ਸ੍ਰੀ ਕ੍ਰਿਸ਼ਨ ਦ੍ਰੋਪਦਾ ਉਪਦੇਸ਼ਾ। ਸ਼ਰਧਾ ਨਾਲ ਚੜਾ ਕੇ ਫੁੱਲ, ਸਤਿਗੁਰੂ ਤੋਂ ਬਖਸ਼ਾ ਲੈ ਭੁੱਲ। ਕਰੋ ਬੇਨਤੀ ਉਸ ਕੇ ਦੁਆਰ, ਜੋ ਗੁਰੂ ਔਗਣ ਬਖਸ਼ਣਹਾਰ। ਜਿਸ ਪਰ ਨਜ਼ਰ ਮਿਹਰ ਦੀ ਕਰੇ, ਪੱਥਰ ਵੀ ਪਾਣੀ ਪਰ ਤਰੇ। ਘਟ ਘਟ ਦੇ ਵਿੱਚ ਰਿਆ ਸਮਾਏ, ਉਸ ਕਾ ਅੰਤ ਨਹੀਂ ਕੁਛ ਪਾਏ। ਸਭ ਸ੍ਰੀ ਇੱਕ ਨਿਰੰਜਨ ਰਾਜਾ, ਜਿਸ ਕੋ ਚੌਦਾਂ ਭਵਨ ਨਿਵਾਜਾ।